ਹਾਂ ਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਚੋਬਰਾਂ ਦੇ? ਠੀਕ ਠਾਕ ਹੋ? ਕਬੂਤਰ ਕਬਾਤਰ ਸਾਰੇ ਬਾਈਆਂ ਦੇ ਘੈਂਟ ਬੈਂਟ ਹੋਣਗੇ, ਠੀਕ ਹੈ ਜੀ। ਤੇ ਆਜੋ ਅੱਜ ਦਾ ਨਵਾਂ ਵਲੌਗ ਕਰਦੇ ਆਂ ਜੀ। ਤੇ ਕੱਲ ਗਏ ਸੀ ਆਪਾਂ ਮਨਪ੍ਰੀਤ ਮਾਨਾ ਕੋਲੇ, ਆਪਣੇ ਵੱਡੇ ਭਰਾ ਕੋਲੇ, ਠੀਕ ਹੈ ਜੀ। ਬਹੁਤ ਵਧੀਆ ਲੱਗਿਆ ਬਾਈ ਨੂੰ ਮਿਲ ਕੇ, ਤੇ ਬਾਈ ਬਹੁਤ ਵਧੀਆ ਲੱਗਿਆ ਬਾਈ ਨੂੰ ਮਿਲ ਕੇ, ਬਹੁਤ ਵਧੀਆ ਘੈਂਟ ਬੰਦਾ ਜੀ। ਬਾਈ ਦੇ ਨਾਲ ਵਾਲੇ ਵੀ, ਬਾਈ ਵੀ ਬਹੁਤ ਘੈਂਟ ਹੈ, ਠੀਕ ਹੈ ਜੀ। ਤੇ ਬਾਕੀ ਜੀ ਅੱਜ ਵਲੌਗ ਸਟਾਰਟ ਕਰ ਦਿੰਨੇ ਆਪਾਂ। ਤੇ ਫਿਲਹਾਲ ਹੁਣ ਇੱਧਰਲੇ ਪਾਸੇ ਆਏ ਸੀਗੇ ਯਾਰ, ਆ ਬੱਕਰੀਆਂ ਜੀ ਨਾ ਇੱਧਰ ਕਰ ਦਈਏ, ਘਾਹ ਹੋਵੇ ਭਾਵੇਂ ਚੋਂ ਘਾਹ ਘੂ ਖਾ ਲੈਣਗੀਆਂ। ਤੇ ਨਾਲੇ ਨਾ ਅੱਜ ਮੇਰੀ ਗੱਲ ਸੁਣੋ ਜੀ, ਥੋੜਾ ਜਿਹਾ ਆਪਾਂ ਮੋਡੀਫਿਕੇਸ਼ਨ ਕਰਤੀ ਗੇਟ ਤੇ। ਉਹ ਇੱਟ ਜੀ ਪੱਟੀ ਗਈ ਸੀ ਤੇ ਉਹ ਇੱਟ ਮੈਂ ਦੁਬਾਰਾ ਲਾਤੀ, ਤਾਂ ਕਰਕੇ ਨਹੀਂ ਵਲੌਗ ਸਟਾਰਟ ਕੀਤਾ, ਕੰਮ ਜੇ ਚ ਰੁੱਝੇ ਪਏ ਸੀ। ਆਹ ਚੀਜ਼ ਇਹ ਦੁਬਾਰਾ ਲਾਤੀ ਤੇ ਹੁਣ ਇਹਨੂੰ ਇੱਕ ਘੰਟਾ ਛੇੜਨਾ ਨਹੀਂਗਾ, ਠੀਕ ਹੈ ਜੀ। ਤੇ ਬਾਕੀ ਜੀ ਅੱਜ ਆਲਣੇ ਬਣਾਵਾਂਗੇ, ਕਿਉਂ ਅੰਦਰ ਦੋ ਤਿੰਨ ਜੋੜੀਆਂ ਆਂਡੇ ਲਾਉਣ ਤੇ ਆ, ਉਹ ਕਦੇ ਕਿੱਥੇ ਬਹਿੰਦੀ ਹੈ, ਕਦੇ ਕਿੱਥੇ ਬਹਿੰਦੀ ਆ। ਉਹਨਾਂ ਨੇ ਜਿੱਦਣ ਹੀ ਆਲਣੇ ਬਣ ਗਏ ਵਿੱਚ ਨਾਲ ਦੀ ਨਾਲ ਹੀ ਉਹਨਾਂ ਨੇ ਆਂਡੇ ਲਾ ਦੇਣੇ ਆ, ਠੀਕ ਹੈ ਜੀ। ਤੇ ਉਹ ਵੀ ਆਪਾਂ ਤਿਆਰ ਕਰਨੇ ਆ। ਉਹ ਤਿਆਰ ਕਰਨ ਵਾਸਤੇ ਆਪਣੇ ਵੱਡੇ ਭਰਾ, ਛੋਟੇ ਭਰਾ, ਵੱਡੇ ਭਰਾ ਕਹਿ ਲਓ, ਜਸ਼ਨ ਤੇ ਗੁਰਪ੍ਰੀਤ ਹੈਗੇ ਆ, ਉਹਨਾਂ ਨੂੰ ਫੋਨ ਮਾਰਾਂਗੇ, ਉਹ ਆ ਜਾਣਗੇ, ਕਰਾ ਦਿੰਦੇ ਬਈ ਨਾਲ ਮੁੰਡੇ। ਹੋਰ ਗੱਲਾਂ ਦੀਆਂ ਗੱਲਾਂ ਬਈ, ਉਹ ਕੰਮ ਆ ਜਾਂਦੇ ਯਾਰ ਦੋਨੇ ਜਾਣੇ, ਤੇ ਆਪਾਂ ਵੀ ਉਹਨਾਂ ਵਾਸਤੇ ਹਾਜ਼ਰ ਆ ਜਦੋਂ ਵੀ ਸੱਦਣ, ਠੀਕ ਹੈ ਜੀ। ਤੇ ਬਾਕੀ ਆਹ ਗਾਵਾਂ ਨੂੰ ਪਾਣੀ ਪਿਆਈ ਜਾਂਦੇ ਸੀਗੇ, ਪਾਣੀ ਪੂਣੀ ਪਿਆ ਦੀਏ ਤੇ ਫਿਰ ਕਰਦੇ ਆ ਜੀ। ਹਾਂਜੀ ਬਾਈ, ਤੇ ਹੁਣ ਮੈਂ ਕੀਤਾ ਸੀ ਗੁਰਪ੍ਰੀਤ ਹੋਰਾਂ ਨੂੰ ਫੋਨ, ਆਪਣੇ ਮਿੱਤਰਾਂ ਨੂੰ, ਤੇ ਲਾਈਟ ਵੀ ਹੈ ਨਹੀਂ ਆ। ਦੇਖੋ ਜੀ ਕਮਰੇ 'ਚ ਹਨੇਰਾ ਆ। ਖਜੂਰਾਂ ਪਈਆਂ, ਕਿਸੇ ਨੇ ਖਾਣੀਆਂ ਹੋਣ ਤਾਂ ਆ ਜਾਓ, ਠੀਕ ਹੈ ਜੀ। ਤੇ ਆ ਦੋ ਕੁ ਰਹਿ ਗਈਆਂ, ਖਾ ਲਈਆਂ ਸੀ ਮੈਂ ਕੁਝ ਤਾਂ। ਤੇ ਮੈਂ ਇਹ ਕਹਿੰਦਾ ਸੀ ਤੁਹਾਨੂੰ ਵੀ ਗੁਰਪ੍ਰੀਤ ਹੁਣੀ ਆ ਜਾਣ, ਫਿਰ ਆਪਾਂ ਉਹ ਤਿਆਰ ਕਰਦੇ ਆ ਆਲਣੇ ਉਲਣੇ, ਠੀਕ ਹੈ ਜੀ। ਉਹਨੇ ਚ ਗੇਟ ਗੂਟ ਪੱਕ ਜੂਗਾ। ਹਾਂਜੀ ਬਾਈ, ਤੇ ਹੁਣ ਆ ਗਏ ਸੀ ਜਸ਼ਨ, ਗੁਰਪ੍ਰੀਤ ਐਂਡ ਅਮਨੀਤ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਇਹਨੂੰ ਕੀ, ਹਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਲਓ ਜੀ, ਤੇ ਇੱਧਰ ਆਪਾਂ ਗੇਟ ਸੁੱਕ ਗਿਆ ਹੁਣ, ਆ ਡਿੱਗ ਪਈ ਸੀ ਇੱਟ। ਵਾਹਿਗੁਰੂ ਵਾਹਿਗੁਰੂ
ਕਿਉਂ ਬੱਲੀ ਹੋਣਾ?
ਵਾਹ। ਲਓ ਜੀ, ਇੱਧਰ ਆਪਣੇ ਕਬੂਤਰ ਲੱਗੀ ਕੰਮ ਤੇ ਆਪਣੇ ਤੇ। ਆਹ ਕਬੂਤਰੀਆਂ ਆਂਡੇ ਲਾਉਣ ਵਾਲੀਆਂ ਸਾਰੀਆਂ। ਓਏ ਬਹਿੰਦੀ ਆ, ਦੇਖ ਆਲਣੇ ਚ ਬਹਿੰਦੀ
ਮਾਰਦਾ ਬੂਆ।
ਨਾ ਨਾ ਗੇਟ ਗਣਾ ਲਾਈਟ ਜਗਾ ਫਲੈਸ਼ ਉਰੇ ਦੇ ਮੈਨੂੰ ਦੇ, ਉਰੇ ਉਰੇ।
ਮੁੰਡੇ ਨੂੰ ਗੋਰਾ ਕਰੀਏ।
ਹਾਂ ਤੂੰ ਵੀ ਦੇ ਆ ਇੱਧਰ ਥੋੜਾ ਕੈਮਰਾ ਬੈਕ ਹੈ।
ਰੁਕ ਜਾ, ਰੁਕ ਜਾ, ਹਾਂ। ਹੈਗਾ, ਠੀਕ ਹੈ, ਠੀਕ ਹੈ।
ਲਓ ਜੀ, ਤੇ ਇੱਧਰ ਆਪਾਂ, ਠੀਕ ਹੈ ਜੀ, ਤੇ ਇੱਧਰ ਆਪਣੇ ਕਬੂਤਰ
ਪਿੱਛੇ ਦਾ ਫਿਰ
ਪੈਸੇ ਕੱਢ ਕੇ ਨਹੀਂ ਗੌਰ
ਕਿੱਥੇ ਆਈ ਨਹੀਂ, ਉਹ ਹੈਗੇ ਆ, ਉਹ ਇਹਨਾਂ ਦਾ ਸਮਾਨ ਪੱਤਾ ਲਿਆਉਣਾ ਚੋਬਰਾਂ ਦਾ, ਠੀਕ ਹੈ ਜੀ। ਕਬੂਤਰ ਆਪਣੇ ਕੋਲ ਥੋੜੇ ਜਿਹੇ ਰਹਿ ਗਏ ਬਸ, ਆਲਣੇ ਉਸ ਸਾਈਡ ਤਿਆਰ ਕਰਨੇ।
ਇੱਧਰਲੇ ਦਾ ਕਰ ਇੱਧਰ ਮੈਂ।
ਕਿਹੜੀ ਸਾਈਡ ਤਿਆਰ ਕਰੀਏ?
ਜਿੱਥੇ ਤੂੰ ਆਖੇ।
ਐ ਉਸ ਸਾਈਡ ਕਰ ਦਿੰਦੇ ਆ, ਉਹ ਥੱਲੇ ਲਾ ਕੇ ਰੱਖਣਾ ਜਾਂ ਉਹ ਐ ਸਿੱਧਾ ਖੜਾ।
ਇੱਕ ਤਾਂ ਕੰਮ ਹੋ ਸਕਦਾ ਜਗਸੀਰ, ਉਹ ਫੱਟੇ ਦੇ ਕਰ ਲਾ ਓਏ।
ਕੀ? ਆਹਾ ਹਾਂ, ਇੱਕ ਆਹ ਫੱਟਾ
ਹਾਂ,
ਇੱਕ ਫੱਟੇ ਲਾ ਲੈ, ਥੱਲੇ ਰੱਖ ਲਾ।
ਇੱਥੇ ਆਪਾਂ ਉਹ ਲਾ ਦਾਂਗੇ, ਬਾਲਾ ਬਾਲਾ ਉਧਰ ਪਿਆ ਆ ਵੀ ਕੱਢ ਲੈਨੇ ਆ, ਬਾਹਲੀ ਚੰਗਾ ਲਾ ਤਾਂ, ਪਰ ਇਹ ਖੜਨੇ ਨਹੀਂਗੇ।
ਇੱਕ ਇੱਕ ਹੀ ਬਣੂਗਾ ਇਹਦੇ ਨਾਲ। ਕਿਹੜੇ ਖੜ ਜਾਣਗੇ?
ਆਹਾ ਬੇਟਾ
ਬਸ ਛੇੜੀ ਨਾ।
ਓਏ ਕਬੂਤਰ ਡੇਗ ਦੇਣਗੇ।
ਨਹੀਂ, ਮੈਂ ਕਿਹਾ ਉਹ ਹੋ ਜਾਣਾ ਪੱਥਰ ਵਾਲੇ ਹੁੰਦਾ ਨਾ, ਮਾ ਉਹੀ ਕੀ ਜਸ਼ਨ।
ਓਏ ਐ ਮੁੱਦੇ ਕਰਕੇ ਆ ਵੀ ਲਾ ਦਿੰਨੇ ਆਪਾਂ ਭੈਣ ਚੋ।
ਉਹ ਬੂਹੇ ਲਾ ਕੇ ਇੱਕ ਇੱਕ ਜਗ੍ਹਾ ਅਲੱਗ ਲਾ ਦੇ।
ਕਿਹੜਾ?
ਅਜੇ ਲੱਗੇ ਆ।
ਲਓ ਜੀ ਬਾਬੇ, ਅਸੀਂ ਸਕੀਮ ਕਰ ਲਈ ਚੁੱਬਰੋ, ਫਿਰ ਤੁਹਾਨੂੰ ਦੱਸਦੇ ਕੀ ਬਣਦਾ ਕੀ ਨਹੀਂ। ਹਾਂਜੀ ਬਾਈ, ਤੇ ਹੁਣ ਆਲਣੇ ਵਾਸਤੇ ਅਸੀਂ ਇੱਟਾਂ ਉਟਾਂ ਦੂਜੇ ਖੁੱਡੇ ਚੋਂ ਕੱਢ ਲਈਆਂ ਜੀ। ਜਿਹੜਾ ਫੱਟਾ ਫੁੱਟਾ ਲੱਗਿਆ ਸੀ, ਫੱਟਾ ਦਾ ਕੀ ਹੋ ਗਿਆ ਦੱਸੋ?
ਆਹ ਦੇਖੋ ਜੀ, ਸ਼ੌਂਕ ਕਰੋ
ਕੀ ਹੋ ਗਿਆ?
ਫੱਟੇ ਨੂੰ ਕੀ ਹੋ ਗਿਆ?
ਕਬੂਤਰ, ਨੀਲਾ ਕਬੂਤਰ ਜਾਂਦਾ, ਦੇਖੋ ਜੀ ਨੀਲਾ ਕਬੂਤਰ।
ਕੀ ਹੋ ਗਿਆ?
ਫੱਟੇ ਨੂੰ ਕੀ ਹੋ ਗਿਆ?
ਫੱਟੇ ਨੂੰ ਲੱਗ ਗਈ ਬਾਬਿਓ ਸਿਉਂਖ,
ਫੱਟੇ ਨੂੰ ਲੱਗ ਗਈ ਸਿਉਂਕ ਤਾਂ ਉਹ ਪੂਰਾ ਮਿੱਟੀ ਨਾਲ
ਸਿਉਂਕ।
ਜਿਹਨੂੰ ਆਂਦੇ ਕੀੜੇ, ਮਿੱਟੀ ਵਾਲੇ ਕੀੜੇ।
ਭਰਿਆ ਪਿਆ। ਉੱਨੀ ਪਰਸੈਂਟ ਰਹਿ ਗਿਆ।
ਲਓ ਜੀ, ਆਹ ਆ ਆਪਣੇ ਖੁੱਡੇ 'ਚ ਲੱਗਿਆ ਸੀ, ਇਹ ਥੋੜਾ ਆਪਾਂ ਨੂੰ ਕੰਮ ਘੱਟ ਹੀ ਦਊਗਾ ਪਰ ਦੇ ਜੂਗਾ।
ਆਹ ਦੇਖੋ ਜੀ,
ਤੇ ਆਪਾਂ ਪੁਰਾਣੇ ਖੁੱਡੇ ਦਾ ਤੁਹਾਨੂੰ ਵਿਖਾਉਣੇ ਆ ਜੀ ਆਪਣੇ, ਇਹ ਵੀ ਅਸੀਂ ਦੋਨਾਂ ਨੇ ਤਿੰਨਾਂ ਨੇ ਪਾਇਆ ਸੀਗਾ।
ਇੰਨਾ ਨਹੀਂ ਵੀ ਅਸੀਂ ਸੀ
ਹਾਂ, ਆਹ ਦੇਖੋ ਜੀ, ਕਰਤਾ ਨਾ ਜਮਾ ਖਾਲੀ ਖੁੱਡਾ। ਠੀਕ ਹੈ ਜੀ, ਹੁਣ ਕੁੱਕੜਾਂ ਦੇ ਕੰਫਰਟੇਬਲ ਰਹਿਣਗੇ। ਠੀਕ ਹੈ ਚੋਬਰੋ, ਨਾਲੇ ਆਂਡੇ ਉਂਡੇ ਦੇ ਹੀ ਰੱਖਿਆ ਕਰਨਗੇ, ਆਪਾਂ ਨੂੰ ਪਤਾ ਲੱਗ ਜਾ ਕਰੂ। ਤੇ ਬਾਕੀ ਜੀ ਗੇਟ ਲਾ ਦਈਏ, ਕੁੱਕੜ ਬਾਹਰ ਹੈ ਆਪਣੇ। ਤੇ ਇੱਟਾਂ ਦਾ ਜੀ ਆਪਾਂ ਚੱਕ ਕੇ ਉਧਰ ਆਲਣੇ ਬਣਾਉਣੇ ਆ, ਗੱਟੇ 'ਚ ਰੱਖ ਲਈਏ ਤੇ ਲੈ ਚੱਲਦੇ ਆ ਜੀ।
ਕੱਟਾ ਕਰ ਦੇ ਵੀ ਇਧਰ।
ਮਿੰਟ ਲਾਵਾਂਗੇ, ਐਡੀ ਕਿੱਡੀ ਗੱਲ ਚੋਬਰ ਹੁਣੀ ਪੂਰੇ ਕਹਿ ਭੈਣ ਦੇ ਯਾਰ ਦਾ।
ਗਾਲ ਨਾ ਕੱਢ।
ਲਓ ਜੀ।
ਗਾਣਾ ਕਾਤੇ ਕਾਪੀਰਾਈਟ ਆ ਗਈ।
ਗਾਣਾ ਨਹੀਂ, ਗਾਣਾ ਨਹੀਂ ਸੁਣਿਆ, ਗਾਲ ਨਹੀਂ ਕੱਢਣੀ।
ਹਾਂਜੀ ਚੋਬਰੋ, ਤੇ ਇੱਟਾਂ ਉਟਾਂ ਰੱਖ ਲਈਆਂ ਸੀ ਮੈਂ ਖੁੱਡੇ ਦੇ ਅੰਦਰ, ਤੇ ਹੁਣ ਛਤਰੀਆਂ ਤੇ ਦੋ ਬੱਚੇ ਬਾਹਰ ਕੱਢਤੇ ਪੁਰਾਣੇ, ਤੇ ਇੱਕ ਆਪਣਾ ਜਿਹੜਾ ਨਵਾਂ ਬੱਚਾ ਕਢਾਇਆ, ਪੰਗਾ ਲੈਣਾ ਚਾਹੀਦਾ ਜੀ। ਆ ਫੜੋ ਕੈਮਰਾਮੈਨ, ਕਢਾ ਬਣੂ ਦੋਨਾਂ ਚੋਂ, ਹੱਥ ਪਾਸੇ ਕਰੋ ਜੀ।
ਮੈਂ ਮੈਂ ਮਾਮਾ
ਅੱਜ ਅਸੀਂ ਪਹਿਲੀ ਵਾਰ ਨਵਾਂ ਬੱਚਾ ਕੱਢਦੇ ਹਾਂ ਜੀ ਬਾਹਰ। ਕਦੇ ਉਹ ਛਤਰੀ ਤੇ ਬੰਨੇ ਬੰਨੇ ਆ ਡਾਇਡ ਹੋਏ ਆ, ਜਿਹੜਾ ਨਿੱਕਾ ਜਿਹਾ ਹੁੰਦਾ ਸੀ ਮੈਂ ਬਾਹਰ ਕੱਢ ਕੇ ਲਿਆਉਣਾ ਜੀ।
ਭਾਈ ਨੇ
ਹਾਂਜੀ ਜੀ ਬ్రో ਜੀ, ਆ ਨਵਾਂ ਬੱਚਾ ਜੀ, ਜਿਹੜਾ ਛੋਟਾ ਜਿਹਾ ਹੁੰਦਾ ਸੀ ਉਹ ਛਤਰੀ ਤੇ ਲਾਉਂਦੇ, ਯਾਦ ਹੋਣਾ ਤੁਹਾਨੂੰ ਕਿਉਂਕਿ ਬਲੌਗ ਕਈ ਦਿਨਾਂ ਦੇ ਆਪਾਂ ਚਾਲੂ ਨਹੀਂ ਕੀਤੇ। ਤੇ ਹੁਣ ਵਾਹਵਾ ਵੱਡਾ ਹੋਇਆ ਜੀ ਆਪਣਾ ਬੱਚਾ, ਆਪਣਾ ਕੀ ਕਬੂਤਰ ਦਾ ਬੱਚਾ, ਚੈੱਕ ਕਰ ਲਓ ਜੀ। ਤੇ ਅੱਜ ਇਹਨੂੰ ਐਂ ਹੀ ਛੱਡ ਦਿੰਨੇ ਵੇ, ਇਹਨੇ ਛਤਰੀ ਤੇ ਜਾਂਦਾ, ਕੀ ਰੰਗ ਲਾਉਂਦਾ ਕੀ ਨਹੀਂ ਜੀ। ਛੱਡ ਦਈਏ ਫਿਰ?
ਛੱਡੋ ਯਾਰ, ਛੱਡੋ।
ਛੱਡ ਛੱਡੀ ਤੇ ਭਰਾ। ਸਤਨਾਮ ਸ਼੍ਰੀ, ਇੱਕ ਮਿੰਟ ਜੀ, ਸੱਜੇ ਹੱਥ ਨਾਲ ਸਤਨਾਮ ਸ਼੍ਰੀ ਵਾਹਿਗੁਰੂ। ਚੋਬਰਾ ਛਤਰੀ ਤੇ ਜਾ ਵੜੀ, ਜੇ ਉੱਡਣਾ ਤੇ ਉੱਡ ਕੇ ਛਤਰੀ ਤੇ ਆ ਜੀ, ਠੀਕ ਆ? ਚੱਲ ਫਿਰ। ਏ ਉੱਡ ਗਿਆ ਜੀ, ਉੱਡ ਗਿਆ, ਉੱਡ ਗਿਆ, ਗਲਤ ਜਾ ਵੜਿਆ ਜੀ, ਗਲਤ ਜਾ ਵੜਿਆ, ਰੇਂਜ ਗਲਤ ਫੜ ਲਈ ਜੀ।
ਇਹਨੇ ਰੇਂਜ ਗੱਲ ਤਾਂ ਫੜ ਲਈ ਬਾਬੇ, ਹੁਣ ਜਗਸੀਰ ਦਾ ਤੋਂ ਫੜੂਗਾ ਜਾ ਕੇ। ਚੱਲ ਚੱਲ
ਚੱਲ ਲਓ ਜੀ, ਹੁਣ ਬੱਚੇ ਨੂੰ ਛੱਡ ਦਿੱਤੀ ਛਤਰੀ ਤੇ, ਇੱਥੋਂ ਇਹਨੇ ਛਤਰੀ ਤੇ ਜਾਂਦਾ ਕਿ ਨਹੀਂ? ਚੱਲ ਚੋਬਰਾ, ਇੱਥੋਂ ਕੋਲ ਹੀ ਛੱਡ ਦਈਏ ਯਾਰ, ਐਵੇਂ ਉੱਡ ਉੱਡ। ਚੱਲ ਚੋਬਰਾ। ਓਏ ਭੈਣ ਦਾ ਯਾਰ। ਪਹਿਲੀ ਵਾਰੀ ਬੱਚਾ ਪੁੱਠੇ ਪਾਸੇ ਬਹਿ ਗਿਆ ਜੀ, ਆਪੇ ਛਤਰੀ ਤੇ ਆ ਜਾਊਗਾ, ਆਪੇ ਹੀ ਆ ਜਾਊਗਾ ਜੀ। ਇੱਕ ਬੱਚਾ ਹੋਰ ਕੱਢ ਦਿੰਨੇ ਆ।
ਕਰਾਲੀ ਬੇਇੱਜ਼ਤੀ
ਠੀਕ ਹੈ ਜੀ, ਚਲੋ ਜੀ ਬੱਚਾ ਕੱਢ। ਤੇ ਹੁਣ ਆਹ ਕਬੂਤਰੀ, ਨਵੀਂ ਕਬੂਤਰੀ ਆਪਣੀ, ਇਹਨੂੰ ਛਤਰੀ ਦੇ ਬਾਹਰ ਕੱਢਦੇ ਆਂ, ਧੁੱਪ ਲਵਾਉਣੇ, ਸ਼ੌਂਕ ਕਰ ਲਓ ਜੀ।
ਨਸਲ ਚੈੱਕ ਕਰੋ ਜੀ।
ਠੀਕ ਹੈ, ਸ਼ੌਂਕ ਕਰੋ ਕਬੂਤਰੀ ਦਾ।
ਕਰੋ ਸ਼ੌਂਕ ਫਰ ਫੁਰ ਦਿਖਾਓ।
ਲਓ ਜੀ, ਭਰਪੂਰ ਵਿਖਾ ਤੇ ਬਸ ਬਾਹਲਾ ਸ਼ੌਂਕ ਨਹੀਂ ਕਰਾਉਣਾ। ਤੇ ਬੱਚਾ ਉਹਨੂੰ ਵੇਖ ਕੇ ਛਤਰੀ ਤੇ ਆ ਜਾਊਗਾ ਜੀ, ਬੜਾ ਬੱਚੇ ਤੰਗ ਨਹੀਂ ਕਰਦੇ।
ਬੱਚਾ ਦਿਖਾ ਜੀ ਨੂੰ ਜਿਹੜਾ।
ਤੇ ਆਪਣੇ ਵਾਲਾ ਕੰਮ ਕਰਦੇ ਆ ਜੀ, ਆਲਣਾ ਉਲਣਾ ਬਣਾਉਣੇ ਆ। ਠੀਕ ਹੈ ਜੀ ਬਰੋ, ਪਹਿਲੀ ਵਾਰੀ ਬੱਚਾ ਪਾਸੇ ਬਹਿ ਗਿਆ ਜੀ। ਇੱਕ ਮਿੰਟ, ਮੈਂ ਬੰਨ੍ਹਣਾ ਛਤਰੀ ਤੇ ਕਬੂਤਰੀ ਜੀ, ਹੱਥ ਚੋਂ ਨਾ ਨਿਕਲ ਜੇ, ਡਰ ਲੱਗਦਾ ਜੀ, ਬੇਗਾਨੀ ਚੀਜ਼ ਹੈ।
ਹੁਣ ਤੁਸੀਂ ਆਏ ਨਾ ਕਬੂਤਰੀ ਪੁੱਠੀ ਕੀਤੀ ਹੈ ਜੀ, ਕੀ ਕਹੀਏ, ਰੱਸੀ ਟੇਢੀ ਆ। ਲਓ ਜੀ, ਤੇ ਹੁਣ ਨਾ ਅਸੀਂ ਆਲਣੇ ਉਲਣੇ ਬਣਾਉਣ ਲੱਗ ਜੀਏ। ਫੋਨ ਦੀ ਬੈਟਰੀ ਬਾਰਾਂ ਪਰਸੈਂਟ ਆ ਤੇ ਜਦੋਂ ਲੱਗੇ ਬਣਾਉਣ ਉਦੋਂ ਹੀ ਵਲੌਗ ਸਟਾਰਟ ਕਰਾਂਗੇ ਜੀ। ਮੈਂ ਗੱਡੀ 'ਚ ਫੋਨ ਚਾਰਜ ਲਾਇਆ ਲਾ ਦਾਂ ਜੀ, ਦੋ ਦਿਨ ਹੋ ਗਏ ਲਾਈਟ ਨਹੀਂ ਆਉਂਦੀ। ਬੱਚਾ ਵੇਖੀ ਕਿੱਧਰ ਗਿਆ?
ਬਹਿ ਗਿਆ, ਬਹਿ ਗਿਆ, ਬਹਿ ਗਏ।
ਬਹਿ ਗਿਆ ਛਤਰੀ ਤੇ ਜੀ।
ਹਾਂਜੀ, ਬਹਿ ਗਏ।
ਲਓ ਜੀ, ਬੱਚਾ ਆਪਣਾ ਛਤਰੀ ਤੇ ਵਾਪਸ ਬਹਿ ਗਿਆ। ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਛਤਰੀ ਤੇ ਪੱਕਾ ਹੋ ਗਿਆ ਜੀ। ਕਬੂਤਰੀ ਨੂੰ ਵੇਖ ਕੇ ਆ ਗਿਆ ਛਤਰੀ ਤੇ। ਚਲੋ ਵਧੀਆ ਗੱਲ ਹੈ, ਠੀਕ ਹੈ ਚੋਬਰੋ। ਤੇ ਹੁਣ ਮੈਂ ਫੋਨ ਚਾਰਜ ਲਾ ਦਾਂ ਜੀ, ਫਿਰ ਆਲਣੇ ਦੀ ਤਿਆਰੀ ਤਿਉਰੀ ਕਰ ਲਈਏ, ਮਿੱਟੀ ਮੁੱਟੀ ਬਣਾ ਲਈਏ, ਫਿਰ ਕਰਦੇ ਹਾਂ ਜੀ। ਹਾਂਜੀ ਬਈ, ਤੇ ਹੁਣ ਲੱਗੇ ਹੋਏ ਸੀ ਆਪਾਂ ਬਣਾਉਣ ਆਹ ਕੀ ਕਹਿੰਦੇ ਆ ਆਲਣੇ। ਚੋਬਰ ਹੋਰਾਂ ਨੇ ਮਿੱਟੀ ਮੁੱਟੀ ਲਿਆਣ ਕੇ ਐਂ ਬੱਠਲ 'ਚ ਇੱਕ ਨੰਬਰ ਕੰਮ ਕਰ ਲਿਆ ਜੀ। ਪਾਣੀ
ਕਰੰਡੀ ਦੇ ਯਾਰ ਕਰਕੇ ਮਸਾਲਾ ਤਿਆਰ।
ਕਰੰਡੀ ਲਿਆਓ ਬਾਈ ਜੀ ਮਿਸਤਰੀ ਸਾਹਿਬ।
ਕਰੰਡੀ ਤੇ ਆ ਪਈ ਜੀ, ਆ ਰਹੀ।
ਕਿੱਥੇ ਬਈ ਕਰਨ? ਨਵੀਂ ਲਿਆ, ਨਵੀਂ, ਮਿਸਤਰੀ ਲਿਖ ਕੇ ਆ।
ਨਵੀਂ ਨਵੀਂ ਹੈ ਨਹੀਂ ਜੀ, ਪੈਸੇ ਨਹੀਂ
ਨਵੀਂ ਲਿਆ, ਸੌ ਰੁਪਏ ਦੀ ਨਵੀਂ।
ਸੱਤ ਸੌ ਰੁਪਏ ਦਿਹਾੜੀ ਆ।
ਇੰਨੇ ਪੈਸੇ ਨਹੀਂ ਜੀ, ਸਮਝਿਆ ਕਰੋ ਜੀ, ਗਰੀਬ ਬੰਦੇ ਆ ਜੀ।
ਕਵਰ ਪਿੱਛੇ ਬਾਹਰ ਰੱਖੇ ਪੈਸੇ ਲੈ ਗਿਆ।
ਗਰੀਬ ਆ ਸਾਡੇ ਤੇ ਤੁਸੀਂ ਇੱਕ
ਗਰੀਬ ਬੰਦੇ ਆ, ਲੈ ਪੈਸੇ ਲੈ ਜਾਂ
ਲਓ ਜੀ।
ਫੋਰਚੂਨਰ ਖਿਲਾ ਰੱਖੀ ਆ।
ਕਰੰਡੀਆਂ ਲੈ ਜਾ, ਜਾਂ ਇੱਥੇ ਲੈ ਪੰਜਾਹ ਸੱਠ ਰੁਪਏ ਕਰੰਡੀ ਲੈ, ਨਹੀਂ ਤਾਂ ਪਊਆ ਤੇ ਚਿਕਨਾ ਲਿਆ।
ਨਹੀਂ ਜੀ ਬਸ। ਤੇ ਲਓ ਜੀ, ਹੁਣ ਅਸੀਂ ਆਲਣੇ ਉਲਣੇ ਤਿਆਰ ਕਰ ਲਏ, ਮਿੱਟੀ ਮੁੱਟੀ ਕਰ ਲਈ ਤਿਆਰ ਜੀ। ਓਕੇ ਰਿਪੋਰਟ ਕਰੀ ਖੜੇ ਆ ਚੁੱਪ ਹੋਣੀ ਤੇ ਬਸ ਆਲਣੇ ਰੈਡੀ ਕਰ ਦਈਏ ਕੰਮ। ਲਾਈਟ ਵੀ ਹੈ ਨਹੀਂ, ਇੱਕ ਲਾਈਟ ਦੀ ਬੜੀ ਸਮੱਸਿਆ, ਫੋਨ ਡਾਊਨ ਹੋਏ ਪਏ।
ਪਾਣੀ ਦਾ ਪਾਵਾਂਗੇ।
ਲਓ ਜੀ, ਤੇ ਇੱਧਰ ਚੋਬਰ ਹੁਣੀ ਲੱਗੇ ਹੋਏ ਆਲਣੇ ਬਣਾਉਣ, ਦੋ ਤਿੰਨ ਇੱਟਾਂ ਦੇ ਬਣਾਤੇ ਤੇ ਉੱਧਰ ਇੱਕ ਮੈਂ ਇੱਥੋਂ ਫੱਟਾ ਵੀ ਖੋਲਤਾ, ਹੁਣ ਅਜੀਬ ਜਿਹਾ ਲੱਗਦਾ, ਕੋਈ ਚੱਕਰ ਨਹੀਂ, ਵਨ ਐਕਸ ਤੇ ਵੀਡੀਓ ਬਣੀ ਜਾਂਦੀ ਹੈ, ਐਡਜਸਟ ਕਰ ਲਿਓ, ਠੀਕ ਹੈ ਜੀ। ਤੇ ਇੱਧਰ ਕੜਾਹ ਬਣਿਆ, ਕਿਸੇ ਨੇ ਖਾਣਾ ਹੋਵੇ ਤਾਂ ਦੱਸਿਓ।
ਤੇ ਦੱਸੋ ਕਿੰਨਾ ਚਾਹੀਦਾ, ਕਿੰਨਾ ਚਾਹੀਦਾ ਦੱਸੋ।
ਇੱਕ ਉਹਦੀ ਭਰ ਦੇ ਉਸਤਾਦ।
ਜਿੰਨੀ ਜਿੰਨੀ ਸਰਦਾ ਉਹਨੇ ਖਾਓ।
ਬਸ ਵੇਸਟ ਨਹੀਂ ਕਰਨਾ, ਠੀਕ ਆ ਪ੍ਰਸ਼ਾਦ ਇਹ।
ਤੇ ਇੱਧਰ ਆ ਲੱਗੇ ਹੋਏ ਚੋਬਰਾ, ਫੱਟਾ ਫੁੱਟਾ ਰੱਖਤਾ ਜੀ, ਤਿੰਨ ਵਾਰੀ ਢਾਹ ਕੇ ਬਣਾਤਾ, ਗਲਤ ਹੋ ਗਏ ਸੀਨ ਥੋੜਾ ਜਿਹਾ, ਤਾਂ ਕਰਕੇ ਜੀ ਬਸ ਲੱਗੇ ਹੋਏ ਆ। ਕੁਝ ਆ ਬੈਠੇ ਕਬੂਤਰ ਆਪਣੇ, ਠੀਕ ਹੈ ਜੀ, ਤੇ ਦੋ ਆ ਬੈਠੇ।
ਕਿਉਂ ਨਹੀਂ ਛੇਤੀ ਮੈਂ ਜਾਓ ਟਾਈਮ
ਉਹ ਦੱਸੋ ਜੀ ਕਿਵੇਂ ਆ ਝੋਟੇ ਆਪਣੇ, ਹੈ ਗੱਲਬਾਤ ਕਿ ਨਹੀਂ ਗੀ? ਮੈਨੂੰ ਤਾਂ ਨਹੀਂ ਲੱਗਦਾ ਹੈ ਨਹੀਂ। ਲਓ ਜੀ, ਤੇ ਹੁਣ ਚਾਹ ਵਾਲਾ ਟਾਈਮ ਹੋ ਚੁੱਕਿਆ, ਚੋਬਰ ਚਾਹ ਦੀ ਉਡੀਕ ਕਰ ਰਹੇ ਸੀ, ਫਿਰ ਹੀ ਇੰਜਣ ਖੁੱਲਣਗੇ ਇਹਨਾਂ ਦੇ, ਫਿਰ ਹੀ ਚੱਲਣਗੇ ਕੰਮ ਤੇ ਇਹ, ਠੀਕ ਹੈ ਜੀ। ਤੇ ਬਸ ਹੁਣ ਚਾਹ ਚੂਹ ਪੀ ਲਈਏ, ਫਿਰ ਜੀ ਖਿੱਚਦਾ ਕੰਮ ਜਮਾਂ ਅੱਠ ਦੀ ਸੌ ਦੀ ਸਪੀਡ ਤੇ, ਠੀਕ ਹੈ। ਚੁੱਪ ਹੁਣ ਤਾਂ ਅੱਠ ਦੀ ਸਪੀਡ ਤੇ ਚੱਲੀ ਜਾਂਦਾ। ਤੇ ਲਓ ਜੀ, ਚਾਹ ਆ ਗਈ, ਚਾਹ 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 ਚਾਹ।
ਹਾਂਜੀ ਜੀ।
ਸ਼ੁਕਰ ਹੈ ਤਾਂ
ਸ਼ੁਕਰ।
ਲਓ ਬਾਬੇ, ਉੱਤੇ ਕਬੂਤਰ ਆਪਾਂ ਉੱਤੇ ਲਾਤੇ ਸੀ, ਇੱਕ ਬੱਚਾ ਜਿਹਾ ਉੱਡ ਗਿਆ ਸੀ, ਆਣ ਕੇ ਦੁਬਾਰਾ ਛਤਰੀ ਤੇ ਬਹਿ ਗਿਆ। ਤੇ ਜੀ ਲਾਈਟ ਆ ਚੁੱਕੀ ਹੈ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਬਲਬ ਚੱਲਦੇ ਵਿਖਾ ਦਿੰਨੇ ਆ। ਤੇ ਉਹ ਅੰਦਰ ਚੋਬਰਾਂ ਨੇ ਕੰਮ ਪੂਰਾ ਖਿੱਚਿਆ ਪਿਆ, ਠੀਕ ਹੈ ਜੀ। ਤੇ ਉਹ ਗੁਰਪ੍ਰੀਤ ਨੇ ਦਾ ਇੱਥੇ ਚਾਰਜ ਲਾ ਤਾ, ਮੈਂ ਆਪਦਾ ਉੱਧਰ ਲਾ ਦੇਣਾ, ਠੀਕ ਹੈ ਜੀ। ਓਕੇ ਰਿਪੋਰਟ ਆ, ਬਸ ਉਹ ਲੱਗੇ ਹੋਏ ਚੋਬਰ ਕੰਮ ਖਿੱਚਣਾ ਆਪਦਾ
ਰੋਬਰ ਕਹਿੰਦਾ ਮਿਸਤਰੀ ਹੁੰਦੇ ਆ।
ਚਾਰਜ ਲਗਾ ਚਾਰਜ।
ਮਿਸਤਰੀ ਮਿਸਤਰੀ। ਹਾਂਜੀ ਬਾਈ, ਤੇ ਹੁਣ ਆਲਣੇ ਉਲਣੇ ਅਸੀਂ ਬਣਾ ਦਿੱਤੇ ਆ। ਚੋਬਰਾ ਵਿਖਾਈਏ ਆਲਣੇ ਕਿਵੇਂ ਦੇ ਬਣੇ ਆ, ਤੇ ਆਇਓ ਜੀ ਵਨ ਐਕਸ ਤੇ ਬਣਾਵਾਂਗੇ।
ਦਿਖਾ ਦੇ।
ਲਓ ਜੀ, ਕਿਆ ਬਾਤ ਆ, ਫਿਰ ਲਾਤੀ ਰੀਲ ਚੋਬਰਾਂ ਨੇ, ਕਰਤਾ ਨਾ ਇੱਕ ਨੰਬਰ ਸੀਨ। ਉੱਤੋਂ ਥੋੜਾ ਜਿਹਾ ਗਲਤ ਹੋ ਗਿਆ, ਪਰ ਥੱਲੋਂ ਇੱਕ ਜਮਾ ਇੱਕ ਨੰਬਰ ਕੰਮ ਬਣਿਆ ਜੀ। ਆ ਦੇਖੋ, ਕਿਉਂ ਮੰਨਦੇ ਹੋ ਫਿਰ? ਠੀਕ ਹੈ ਚੋਬਰੋ। ਤੇ ਲਓ ਜੀ, ਇੱਧਰ ਆਪਣੇ ਕਬੂਤਰ ਤਾਂ ਉਹ ਬੈਠੇ, ਉਹ ਵੀ ਆਪਣੇ ਆਪ ਸੈੱਟ ਹੋ ਜਾਣਗੇ, ਠੀਕ ਹੈ ਜੀ। ਆਹ ਲਓ ਆਲਣੇ ਕਰਤੇ ਤਿਆਰ ਚੋਬਰਾਂ ਨੇ। ਬਹੁਤ ਬਹੁਤ ਧੰਨਵਾਦ ਚੋਬਰਾਂ ਦਾ। ਚੈਨਲ ਵੀ ਸਬਸਕ੍ਰਾਈਬ ਕਰ ਲਓ, ਵਿਖਾਓ ਚੈਨਲ ਵਲੌਗ 'ਚ
ਚੈਨਲ ਦਿਖਾਈਏ, ਦਿਖਾਉਣੇ ਆ।
ਵਿਖਾਓ ਜੀ।
ਤੇ ਉਹਨਾਂ ਚੱਕਰ ਮੈਂ ਤੁਹਾਨੂੰ ਦੱਸਦਾ, ਆਹ ਜਿਹੜੀ ਜੋੜੀ ਮੈਂ ਇੱਕ ਪਿੰਜਰੇ 'ਚ ਛੱਡਤੀ, ਇਹਨਾਂ ਨੂੰ ਤਾਂ ਬਾਹਲੀ ਕਾਹਲ ਸੀ, ਅਸੀਂ ਬਣਾਉਂਦੇ ਸੀ ਲੱਤਾਂ ਦੀ ਥੱਲੋਂ ਦੀ ਜਾ ਕੇ ਉਹਨਾਂ ਦੇ ਵਿੱਚ ਵੜ ਜਾਂਦੇ ਸੀ ਆਲਣਿਆਂ ਦੇ। ਆਂਡੇ ਲਾਉਣ ਦੀ ਬਾਹਲੀ ਕਾਹਲ ਹੈ ਇਹਨਾਂ ਨੂੰ। ਕੋਈ ਨਹੀਂ ਬਾਈ, ਹੁਣ ਤੁਸੀਂ ਫਰੀ ਹੋ, ਇੱਕ ਵਾਰ ਸੁੱਕ ਜਾਣ ਦਿਓ, ਫਿਰ ਜਿੰਨਾ ਮਰਜ਼ੀ ਗੰਦ ਪਾ ਲਿਓ, ਠੀਕ ਹੈ, ਫਿਰ ਕੋਈ ਰੋਕ ਟੋਕ ਨਹੀਂ, ਠੀਕ ਹੈ ਜੀ। ਤੇ ਉਧਰ ਉਹ ਬੈਠੇ ਕਬੂਤਰ ਕਵਾਤਰ, ਇੱਧਰ ਚੋਬਰ ਹੁਣੀ ਆਪਦਾ ਚੈਨਲ ਖੋਲੀ ਖੜੇ ਆ, ਆਹ ਸਬਸਕ੍ਰਾਈਬ ਕਰ ਲਿਓ ਬਈ, ਟੂ ਬ੍ਰਦਰਸ ਬੀਬੀ ਪੰਦਰਾਂ, ਠੀਕ ਹੈ ਵੀ। ਆਪਣੀ ਵੀਡੀਓ ਬਲੌਗ ਆਉਣਗੇ ਵਿੱਚ ਆ ਰਹੇ। ਅੱਜ ਕਬੂਤਰਾਂ ਦੇ ਕਬੂਤਰਾਂ ਵਾਲੇ ਕਮਰੇ 'ਚ ਕੀ ਰੱਖਿਆ?
ਪਿੰਜਰਾ।
ਪਿੰਜਰਾ ਰੱਖਿਆ, ਠੀਕ ਹੈ ਜੀ। ਇਹ ਚੈੱਕ ਕਰ ਲਿਓ ਮਾੜਾ ਜਾ ਕੇ, ਠੀਕ ਹੈ ਚੋਬਰੋ। ਤੇ ਬਾਕੀ ਮੈਂ ਕਮੈਂਟ ਬਾਕਸ 'ਚ ਤੋਂ
ਆ ਜਸ਼ਨ ਦੀ ਆਈਡੀ ਨੂੰ ਫੋਲੋ ਕਰੋ ਜੀ, ਜਸ਼ਨ ਦੀ ਆਈਡੀ ਦਿਖਾਉਣੇ ਆ
ਆਹ ਮੁੰਡਾ ਜਸ਼ਨ ਆ ਜੀ, ਲਓ ਜੀ ਵਿਖਾਓ ਆਈਡੀ।
ਦੋ ਵਾਰੀ ਸਸਪੈਂਡ ਹੋ ਗਈ।
ਦੋ ਵਾਰ, ਇੱਕ ਵਾਰੀ ਜਗਸੀਰ ਕਰਨ ਜੀ।
ਉਹ ਰੀਜ਼ਨ ਨੇ। ਤੇ ਬਾਕੀ ਜੀ ਕਮਰੇ ਦੀ ਸਫਾਈ ਸਫੂਈ ਕਰਨ ਵਾਲੀ ਆ।
ਆ ਲਓ ਜੀ, ਫੋਲੋ ਕਰੋ ਜਸ਼ਨ ਗਿਆਰਾਂ, ਜਕਸ਼ਨ ਜਕਸ਼ਨ ਆ ਕੇ ਕੀ ਹੈ ਜਸ਼ਨ?
ਜਸ਼ਨ ਐਕਸ ਗਿਆਰਾਂ।
ਜਸ਼ਨ ਐਕਸ ਗਿਆਰਾਂ, ਠੀਕ ਆ ਬਈ। ਚੋਬਰ ਕੰਮ ਫੁੱਲ ਆਉਂਦੀ ਆ ਬਈ, ਬਣ ਕੇ ਫੋਲੋ ਕਰ ਲਿਓ। ਤੇ ਕਮਰੇ ਦੀ ਸਫਾਈ ਸਫੂਈ ਕਰਨ ਵਾਲੀ ਉਹ ਕਰ ਦਾਂਗੇ ਆਉਣ ਵਾਲੇ ਵਲੌਗਾਂ 'ਚ, ਕਿਉਂਕਿ ਹੁਣ ਤਾਂ ਹਨੇਰਾ ਹੋ ਗਿਆ। ਤੇ ਬਾਕੀ ਮੈਂ ਮਾੜਾ ਮੋਟਾ ਜਿਹੜਾ ਸਮਾਨ ਆ ਉਹ ਚੱਕ ਦਿੰਦਾ, ਠੀਕ ਆ ਚੋਬਰੋ। ਤੇ ਇੱਕ ਨੰਬਰ ਸੀਨ ਬਣ ਗਿਆ ਜੀ, ਮੈਂ ਕਹਿੰਦਾ ਫੁੱਲ ਘੈਂਟ ਆ, ਵੇਖਣ 'ਚ ਵਧੀਆ ਲੱਗਦਾ। ਊਂ ਇੱਥੇ ਕੈਮਰੇ 'ਚ ਸਾਫ਼ ਨਹੀਂ ਹੁੰਦਾ ਕਿਉਂਕਿ ਕਮਰੇ 'ਚ ਹਨੇਰਾ ਤਾਂ ਕਰਕੇ, ਇੱਕ ਫੋਨ ਉਹੋ ਜਿਹਾ ਕੀ ਕਰੀਏ, ਮਾੜਾ ਫੋਨ ਹੈ ਤਾਂ ਕਰਕੇ। ਤੇ ਚਲੋ ਜੀ ਹੁਣ ਲਓ ਜੀ, ਤੇ ਹੁਣ ਇੱਧਰ ਚੋਬਰ ਹੁਣੀ ਚੱਲੇ ਆ ਤੇ ਆਲਣੇ ਉਲਣੇ ਅਸੀਂ ਬਣਾ ਤੇ ਬਾਕੀ ਦਾ ਕੰਮ ਮੇਰਾ ਰਹਿ ਗਿਆ, ਉਹ ਮੈਂ ਕਰ ਲੈਣਾ ਜੀ। ਤੇ ਮਿਲਦੇ ਆ ਫਿਰ ਕੱਲ ਨੂੰ ਜੀ, ਓਕੇ ਬਾਏ, ਟਾਟਾ।
ਸਬਸਕ੍ਰਾਈਬਰ ਕਰਾ ਦੀ ਪੰਜਾਹ।
ਬਾਈ ਹੋਰਾਂ ਦੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ ਜੀ, ਉਹ ਦੁੱਧ ਨੂੰ ਲੰਘ ਜਾਂਦੇ।
ਇੰਸਟਾ ਤੇ ਫੋਲੋ ਕਰ ਲਿਓ।
ਇੰਸਟਾ ਤੇ ਫੋਲੋ ਕਰ ਲਿਓ ਜੀ, ਗੁਰਪ੍ਰੀਤ ਬਾਈ ਜੀ ਆਈਡੀ ਆ ਜੀ, ਨਾਮ ਆ ਇੰਸਟਾ ਦਾ ਤਾਂ ਟੂ ਬ੍ਰਦਰਸ ਪੀ ਵੀ ਪੰਦਰਾਂ। ਹੁਣ ਵੀ ਜਾ ਕੇ ਸਬਸਕ੍ਰਾਈਬ ਕਰ ਲਿਓ, ਸਬਸਕ੍ਰਾਈਬ ਫੋਲੋ ਕਰ ਲਿਓ ਨਾ, YouTube ਤੇ ਵੀ ਸਬਸਕ੍ਰਾਈਬ ਕਰ ਲਿਓ।
ਚੱਲ।
ਮਿਲਦੇ ਆ ਕੋਈ ਅਗਲੀ।
ਲਓ ਜੀ ਚੋਬਰ ਹੁਣੀ ਗਏ ਤੇ ਹੁਣ ਆਪਾਂ ਆਪਣਾ ਕੰਮ ਨਿਬੇੜ ਦਈਏ ਜੀ। ਸਮਾਨ ਸਮੂਨ ਜਿਹੜੇ ਬੱਠਲ ਬਾਲਟੀਆਂ ਇੱਧਰੋਂ ਉੱਧਰੋਂ ਇੱਧਰ ਲਿਆਂਦੇ ਉਹ ਉੱਧਰ ਲੈ ਜਾਈਏ, ਕਬੂਤਰ ਕਵਾਤਰ ਲਾ ਕੇ ਛਤਰੀਆਂ ਤੋਂ ਖੁੱਡੇ 'ਚ ਕਰ ਦਈਏ ਤੇ ਦਾਣੇ ਪਾਣੀ ਵਾਲਾ ਕੰਮ ਰੈਡੀ ਕਰ ਦਈਏ ਜੀ, ਠੀਕ ਆ ਚੋਬਰੋ। ਤੇ ਗੇਟ ਖੋਲ ਦਈਏ ਪਹਿਲਾਂ ਤਾਂ ਅੰਦਰੋਂ ਸਮਾਨ ਕੱਢ ਦਈਏ ਜਿਹੜਾ ਫਾਲਤੂ ਆ, ਠੀਕ ਆ ਚੋਬਰੋ। ਲਓ ਜੀ ਇੱਧਰ ਵੇਖੋ ਜੀ ਕਿੰਨਾ ਸਮਾਨ ਨਿਕਲਿਆ ਅੰਦਰੋਂ, ਕਿੰਨਾ ਗੰਦ ਪੰਦ ਜਿਹਾ ਨਿਕਲਿਆ। ਉਹ ਟਰੇ ਭਰ ਗਈ, ਉਹ ਬੱਠਲ ਸਾਫ਼ ਕਰਨ ਵਾਲੇ, ਉਹ ਭਾਂਡੇ ਭੂੰਡੇ ਤੇ ਉਹ ਗੱਟੇ ਗੁੱਟੇ ਕਿੰਨੇ ਖਿਲਰੇ ਪਏ, ਬਹੁਤ ਭੈੜਾ ਕੰਮ ਹੋਇਆ ਪਿਆ। ਤੇ ਹੁਣ ਬੱਚੇ ਲਾ ਦਿੰਨੇ ਆਪਾਂ, ਤੇ ਉਹ ਜਿਹੜਾ ਇੱਥੇ ਮੇਜ਼ ਪਿਆ ਸੀ ਉਹ ਅੰਦਰ ਰੱਖ ਦਿੰਨੇ, ਅੰਦਰ ਰੱਖਤਾ, ਉਹ ਵੀ ਵਨ ਐਕਸ ਤੇ ਕਰਕੇ ਵਿਖਾਉਣਾ ਮੈਂ। ਲਓ ਜੀ ਹੁਣ ਚੈੱਕ ਕਰੋ ਜੀ, ਕਬੂਤਰ ਤਾਂ ਉਹ ਬੈਠੇ ਖੈਰ ਡਰੇ ਵੇ ਆ ਉਦੋਂ ਦੇ, ਆਪੇ ਉਤਰੇ ਹੋਣਗੇ ਥੱਲੇ, ਠੀਕ ਹੈ ਜੀ। ਆ ਇੱਥੇ ਐਂ ਕਰਤਾ, ਇੱਧਰੋਂ ਐਂ ਕਰਤਾ, ਬਣ ਗਿਆ ਨਾ ਓਕੇ ਰਿਪੋਰਟ ਕੰਮ, ਠੀਕ ਹੈ ਚੋਬਰੋ। ਤੇ ਬਾਕੀ ਹੁਣ ਬੱਚੇ ਬੁੱਚੇ ਸਹੀ ਸਲਾਮਤ ਇੱਥੇ ਨਿਕਲੇ ਹੁਣ, ਤੇ ਇਹਨਾਂ ਦਾ ਵੀ ਖੁੱਡੇ ਦਾ ਗੇਟ ਖੋਲ ਦਿੰਨੇ, ਬਾਹਰ ਆ ਜਾਣਗੇ ਚੋਬਰ ਹੁਣੀ, ਠੀਕ ਹੈ ਜੀ। ਜੋੜੀ ਇੱਕ ਅੰਦਰ ਹੈ। ਤੇ ਬਾਕੀ ਜੀ ਹੁਣ ਇੱਕ ਨਾ ਮੈਂ ਕੱਲ੍ਹ ਨੂੰ ਬੌਕਰ ਕੱਢੂੰਗਾ, ਹੁਣ ਤਾਂ ਫਿਲਹਾਲ ਸ਼ਾਮ ਹੋ ਗਈ, ਸ਼ਾਮ ਨੂੰ ਤਾਂ ਕਹਿੰਦੇ ਮਾੜੀ ਹੁੰਦੀ ਆ। ਤੇ ਬੱਚੇ ਬੁੱਚੇ ਬਾਹਰ ਕੱਢਦਾ, ਪਹਿਲਾਂ ਉਹ ਬੱਠਲ ਬੁੱਠਲ ਫੜਾਇਆ ਵਾ, ਪਰ ਬੱਚਿਆਂ ਨੂੰ ਵੀ ਠੰਡ ਹੁੰਦੀ ਆ, ਉਹ ਵੀ ਕੰਮ ਜ਼ਰੂਰੀ ਆ। ਪਹਿਲਾਂ ਮੈਂ ਬੱਚੇ ਅੰਦਰ ਕਰਦਾ, ਉਹ ਵੀ ਉਤਲੇ ਵੀ ਕਰਦਾ, ਆ ਵੀ ਕਰਦਾ, ਠੀਕ ਹੈ ਚੋਬਰੋ। ਕਿਉਂਕਿ ਉਤਲੇ ਨੂੰ ਕੱਲ੍ਹ ਉਡਾਉਣਾ ਆਪਾਂ ਇੱਕ ਨੂੰ, ਤੇ ਆ ਦੋਨੇ ਬੱਚਿਆਂ ਨੂੰ ਵੀ ਕੱਲ੍ਹ ਨੂੰ ਉਡਾਵਾਂਗੇ, ਤਾਂ ਕਰਕੇ ਇਹਨਾਂ ਨੂੰ ਬਾਹਰ ਮਤਲਬ ਬਾਹਰ ਤਾਂ ਕੱਢਿਆ ਸੀ, ਧੁੱਪ ਧੁੱਪ ਲਵਾਈ ਸੀ, ਉਹੀ ਬਾਹਰ ਕੱਢਤਾ, ਬੜੇ ਦਿਨ ਹੋ ਗਏ ਬਾਹਰ ਨਹੀਂ ਕੱਢਿਆ ਸੀ ਕੋਈ ਤਾਂ, ਤਾਂ ਕਰਕੇ, ਠੀਕ ਹੈ ਜੀ।
ਲਓ ਜੀ, ਤੇ ਕਬੂਤਰ ਕਬੂਤਰ ਸਾਰੇ ਆਪਾਂ ਅੰਦਰ ਕਰਤੇ ਜੀ, ਓਕੇ ਰਿਪੋਰਟ ਆ। ਹੁਣ ਕਮਰਾ ਭਰਿਆ ਭਰਿਆ ਲੱਗਦਾ। ਤੇ ਚਲੋ ਹੁਣ ਉਹ ਪਲਾਸ ਪਿਆ, ਪਲਾਸ ਲੈ ਚੱਲੀਏ, ਪਲਾਸ ਕੰਮ ਆਉਂਦਾ ਘਰੇ, ਠੀਕ ਹੈ ਜੀ। ਤੇ ਬਾਹਰ ਹੁਣ ਚੱਲਦੇ ਆ ਘਰਾਂ ਨੂੰ, ਘਰਾਂ ਨੂੰ ਕੀ ਚੱਲਦੇ ਆ ਘਰੇ, ਕਹਿੰਦਾ ਸਮਾਨ ਸਮੂਨ ਰੱਖਿਆ ਜੀ, ਫਿਰ ਆਉਣੇ ਆ ਕਬੂਤਰਾਂ ਨੂੰ ਦਾਣੇ ਪਾਣੀ ਪਾਉਣ, ਠੀਕ ਹੈ ਚੋਪਰੋ। ਲਓ ਜੀ, ਤੇ ਹੁਣ ਕਬੂਤਰਾਂ ਨੂੰ ਗਰਮ ਪਾਣੀ ਕਰ ਲਿਆਂਦਾ ਜੀ ਪੂਰਾ ਵਧੀਆ ਇੱਕ ਨੰਬਰ। ਤੇ ਇੱਧਰ ਕਬੂਤਰ ਆਪਣੇ ਬੈਠੇ ਆ ਜੀ, ਦਾਣੇ ਪਾਣੀ ਦੀ ਉਡੀਕ ਕਰ ਰਹੇ ਆ। ਤੇ ਇੱਧਰ ਚੋਪਰ ਹੁਣੀ ਵੀ ਨਹਾ ਧੋ ਕੇ ਪੂਰਾ ਇੱਕ ਨੰਬਰ ਬਣ ਕੇ ਆ ਗਏ ਜੀ, ਠੀਕ ਹੈ ਚੋਪਰੋ। ਤੇ ਲਓ ਜੀ, ਹੁਣ ਆਪਾਂ ਉਹ ਧੋ ਕੇ ਧੋ ਕੇ ਮਤਲਬ ਆ ਇਹ ਧੁੰਦਲਾ ਜਿਹਾ ਕਿਵੇਂ ਆਉਂਦਾ ਕਿ ਮੇਰੀ ਅੱਖਾਂ ਧੁੰਦਲੀਆਂ ਜਿਹੀਆਂ, ਕੀ ਕਹਿ ਸਕਦੇ ਆ। ਚਲੋ ਐਡਜਸਟ ਕਰ ਲਓ। ਆ ਪਾਣੀ ਡੋਲ ਕੇ ਠੰਡਾ ਪੈ ਗਾਲ ਨਿਕਲੀ, ਸੌਰੀ ਇੱਕ ਮਿੰਟ ਜੀ। ਆ ਮੈਂ ਪਾਣੀ ਪੂਣੀ ਸਾ ਡੋਲ ਕੇ ਸਾਫ਼ ਕਰਕੇ ਫਰੈਸ਼ ਪਾਣੀ ਪਾ ਕੇ, ਠੀਕ ਹੈ ਜੀ, ਤੇ ਫਿਰ ਕਬੂਤਰਾਂ ਨੂੰ ਰੱਖ ਕੇ ਫਿਰ ਦਾਣੇ ਪਾਉਣੇ ਆ। ਅੱਜ ਬਈ ਤੇ ਅੱਜ ਕਬੂਤਰਾਂ ਨੂੰ ਦਾਣੇ ਪਾਣੀ ਪਾਤਾ ਜੀ, ਕਣਕ ਪਾਤੀ, ਓਕੇ ਰਿਪੋਰਟ ਹੋ ਗਿਆ। ਅੱਜ ਕਣਕ ਹੀ ਸੀ, ਅੱਗੇ ਤਾਂ ਬਾਜਰਾ ਛੋਲੇ ਮਿਕਸ ਸੀਗੇ। ਤੇ ਦੁਬਾਰਾ ਫਿਰ ਬਣਾਵਾਂਗੇ ਬਈ ਖੁਰਾਕ, ਜਿੰਨੇ ਕੁ ਪੈਸੇ ਮਿਲਦੇ ਆ ਘਰੋਂ, ਜਿੰਨੇ ਖਾਣ ਨੂੰ ਮਿਲਦੇ ਆ, ਉਹਨੇ ਕਬੂਤਰਾਂ ਤੇ ਲਾ ਦਿੰਦੇ ਆ, ਠੀਕ ਹੈ ਚੁੱਪ। ਜੇ ਸੌ ਪੰਜਾਹ ਮਿਲ ਜਾਂਦਾ ਉਹਦੇ ਕਦੇ ਛੋਲੇ ਲਿਆਂਦੇ, ਕਦੇ ਸਰ੍ਹੋਂ ਲਿਆਂਦੀ, ਕਦੇ ਕਣਕ ਲਿਆਂਦੀ, ਠੀਕ ਹੈ ਜੀ। ਪਰ ਇਹੋ ਜਿਹੀ ਬਈ ਵਲੌਗ 'ਚ ਨਹੀਂ ਦੱਸਿਆ ਮੈਂ ਕੀ ਦੱਸਣਾ ਇਹੋ ਜਿਹੀਆਂ ਚੀਜ਼ਾਂ ਦਾ, ਚਲੋ ਕੋਈ ਨਹੀਂ, ਉਹ ਤਾਂ ਚੱਲਦਾ ਹੀ ਰਹਿੰਦਾ। ਤੇ ਬਾਕੀ ਬਈ ਜਦੋਂ YouTube ਤੋਂ ਮਾੜੇ ਮੋਟੇ ਆਉਣ ਲੱਗ ਗਏ, ਉਦੋਂ ਕਬੂਤਰਾਂ ਦੇ ਹੀ ਲਾਉਣੇ ਆ ਆਪਾਂ, ਠੀਕ ਹੈ ਜੀ। ਬਾਕੀ ਆਹ ਡੱਬਾ ਕੱਲ੍ਹ ਨੂੰ ਮੇਰੇ ਕੋਲ ਹੈਗੇ ਦੋ ਕੁ ਸੌ ਰੁਪਈਆ ਮੈਂ ਸਾਂਭ ਕੇ ਰੱਖਿਆ ਸੀ, ਤੇ ਉਹਦੇ ਸਮਾਨ ਫਿਰ ਲਿਆਵਾਂਗੇ ਕਬੂਤਰਾਂ ਦਾ, ਠੀਕ ਹੈ ਚੋਬਰੋ। ਤੇ ਬਾਕੀ ਜੀ ਕਬੂਤਰ ਆਪਣੇ ਓਕੇ ਦੀ ਰਿਪੋਰਟ ਆ। ਉਧਰ ਆਲਣੇ ਬੜੇ ਸੋਹਣੇ ਬਣੇ ਆ ਬਈ, ਐ ਵੀਡੀਓ 'ਚ ਨਹੀਂ ਵੇਖਦੇ, ਮੈਂ ਇੱਥੇ ਸੋਹਣਾ ਲੱਗੇ ਇੱਥੇ ਖੜਾ। ਅੱਜ ਕਮਰਾ ਵੀ ਐਂ ਜਮਾਂ ਭਰਿਆ ਭਰਿਆ ਸੋਹਣਾ ਲੱਗਦਾ, ਤੇ ਨਾਲੇ ਆਲਣਿਆਂ ਨੂੰ ਵੇਖ ਕੇ ਜੀ ਖੁਸ਼ ਹੁੰਦਾ ਬਈ। ਵੀਡੀਓ 'ਚ ਨਹੀਂ ਘੈਂਟ ਲੱਗਦੇ ਕਿਉਂਕਿ ਕੈਮਰਾ ਫੋਨ ਦਾ ਉਹੋ ਜਿਹਾ, ਠੀਕ ਹੈ ਜੀ। ਬਾਕੀ ਮੁੰਡਿਆਂ ਨੇ ਮਿਹਨਤ ਕੀਤੀ ਹੈ, ਐਡੀ ਨਹੀਂ ਗੱਲ ਬਈ। ਤੇ ਉਹਨਾਂ ਦਾ ਬਈਆਂ ਦਾ ਚੈਨਲ ਸਬਸਕ੍ਰਾਈਬ ਕਰ ਲਿਓ ਵੀ, ਬਹੁਤ ਵਧੀਆ ਮੁੰਡੇ ਆ। ਤੇ ਬਾਕੀ ਬਈ ਓਕੇ ਦੀ ਰਿਪੋਰਟ ਹੈ। ਲਓ ਜੀ, ਬਾਕੀ ਦਾ ਓਕੇ ਰਿਪੋਰਟ ਆ, ਮਿਲਦੇ ਆ ਫਿਰ ਕੱਲ੍ਹ ਨੂੰ ਨਵੇਂ ਵਲੌਗ ਦੇ ਵਿੱਚ। ਉਦੋਂ ਤੱਕ ਲਈ ਬਣੇ ਰਹਿਣਾ ਆਪਣੇ ਚੈਨਲ ਦੇ ਨਾਲ ਤੇ ਕਰ ਦੇਣਾ ਸਬਸਕ੍ਰਾਈਬ ਐਂਡ ਕਮੈਂਟ ਕਰ ਹੀ ਦਿਓ ਬਈ ਬਣ ਕੇ, ਠੀਕ ਹੈ ਚੋਬਰੋ। ਤੇ ਮਿਲਦੇ ਆ ਫਿਰ ਨਵੇਂ ਵਲੌਗ ਦੇ ਵਿੱਚ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ, ਗੁੱਡ ਨਾਈਟ।